ਕੇਜਰੀਵਾਲ ਦੇ ਸਿਪਾਹੀ ਅਪ ਬੀਟ ਮੂਡ 'ਚ ਹੈ ਜੀ। ਔਰ ਇਹ ਸਮਾਂ ਹੈ ਜੀ ਜਦੋਂ ਲੋਕ ਸਭਾ ਦੀ ਇਲੈਕਸ਼ਨ ਹੁੰਦੀ ਹੈ, ਜੋ ਪੰਜਾਬ ਨਾਲ ਧੱਕੇ ਹੋਏ ਆ, ਹੁਣ ਅਸੀਂ ਕੇਂਦਰ ਸਰਕਾਰ ਤੋਂ ਪਿਛਲੇ ਦਸ ਸਾਲ ਦਾ ਹਿਸਾਬ ਲੈਣਾ ਜੀ। ਔਰ ਮੈਂ ਵੀ ਤਿਆਰ ਹਾਂ ਜੀ, ਪਾਰਟੀ ਨੇ ਮੈਨੂੰ ਇੱਥੇ ਭੇਜਿਆ ਜੀ ਚੁਣ ਕੇ, ਔਰ ਸਾਡੇ ਸਾਰੇ ਵਲੰਟੀਅਰ ਵੀ ਤਿਆਰ ਹੈ। ਅਸੀਂ ਆਉਣ ਇਹਨਾਂ ਨੂੰ we will hold them accountable to the public. ਇਹਨਾਂ ਤੋਂ ਇੱਕ ਇੱਕ ਚੀਜ਼ ਦਾ ਹਿਸਾਬ ਲਵਾਂਗੇ। ਮੈਂ ਸਾਰੀ ਵਿਸਤਾਰ ਨਾਲ ਤੁਹਾਨੂੰ ਦੱਸਾਂਗਾ, ਚਾਹੇ ਗੱਲ ਸਰਕਾਰੀ ਨੌਕਰੀਆਂ ਦੀ ਹੋਵੇ, ਚਾਹੇ ਗੱਲ ਭ੍ਰਿਸ਼ਟਾਚਾਰ ਦੀ ਹੋਵੇ, ਚਾਹੇ ਬੇਟੀਆਂ ਨਾਲ ਜ਼ੁਲਮ, ਚਾਹੇ ਕਿਸਾਨਾਂ ਤੇ ਜ਼ੁਲਮ, ਬੇਟੀਆਂ ਤੇ ਜ਼ੁਲਮ ਦੀ ਹੋਵੇ, ਇਹ ਸਾਰਾ ਹਿਸਾਬ ਜਿਹੜਾ ਸੀ ਇੱਕ ਇੱਕ ਪੈਸੇ ਦਾ ਹਿਸਾਬ, ਜਿਹੜਾ ਸਾਡਾ ਅੱਠ ਹਜ਼ਾਰ ਕਰੋੜ ਰੁਕਿਆ ਹੋਇਆ ਉਹਦਾ ਹਿਸਾਬ, ਇਹ ਇੱਕ ਇੱਕ ਪੈਸੇ ਦਾ ਹਿਸਾਬ ਅਸੀਂ ਕੇਂਦਰ ਸਰਕਾਰ ਤੋਂ ਲੈਣਾ। ਲੋਕਾਂ ਵਿੱਚ ਮਸਲਾ ਲੈ ਕੇ ਜਾਵਾਂਗੇ, ਫੈਸਲਾ ਲੋਕ ਅਦਾਲਤ ਦਾ ਜੀ।
ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲ ਰਹੇ ਹੋ ਜੀ ਤੁਸੀਂ?
ਮੈਂ ਤੁਹਾਨੂੰ ਸਾਰੇ ਮੁੱਦੇ ਦੱਸਿਆ ਜੀ, ਮੈਂ ਸਾਰੇ ਮੁੱਦੇ ਡਿਟੇਲ ਦੇ ਵਿੱਚ ਦੱਸਾਂਗਾ ਜਦੋਂ ਮੈਂ ਹੁਣ ਬੋਲਾਂਗਾ। ਸਾਰਾ ਜਿਹੜਾ ਕੇਂਦਰ ਤੋਂ ਦਸ ਸਾਲ ਦਾ ਹਿਸਾਬ ਲੈਣਾ ਔਰ ਅਸੀਂ ਜੋ ਕੰਮ ਕੀਤਾ ਉਹਦਾ ਵੀ ਹਿਸਾਬ ਦਿਆਂਗਾ ਜੀ।
ਦੋ ਸਾਲ ਚ ਕਿਹੜੇ ਕਿਹੜੇ ਪ੍ਰੋਜੈਕਟ ਬੜੇ ਲੈ ਕੇ ਆਏ ਪਟਿਆਲਾ ਲੋਕ ਸਭਾ ਹਲਕੇ ਲਈ?
ਉਹ ਸਾਰਾ ਕੁਝ ਦੱਸੂਗਾ ਜੀ, ਮੈਂ ਸਾਰਾ ਕੁਝ ਦੱਸੂਗਾ ਤੁਹਾਨੂੰ।
ਮਹਾਰਾਣੀ ਕਿਸ ਤਰ੍ਹਾਂ ਦੇਖਦੇ ਹੋ ਮਹਾਰਾਣੀ ਦੀ ਚੋਣ?
ਪਰਨੀਤ ਕੌਰ ਨੇ ਜਿਹੜੇ ਪ੍ਰੋਜੈਕਟ ਲੈ ਕੇ ਆਣੇ ਸੀ ਆਪਾਂ, ਇਹ ਕੇਂਦਰ ਸਰਕਾਰ ਨਾਲ ਸੰਬੰਧ ਹੈ ਇਹਦਾ। ਪਰਨੀਤ ਕੌਰ ਜੀ ਚਾਰ ਵਾਰੀ ਐਮਪੀ ਰਹੇ ਆ, ਕੋਈ ਡੱਕਾ ਨਹੀਂ ਤੋੜਿਆ ਜੀ। ਉਹਨਾਂ ਦੇ ਘਰ ਵਾਲੇ ਮੁੱਖ ਮੰਤਰੀ ਰਹੇ ਆ, ਨਾ ਪਟਿਆਲੇ ਦਾ, ਨਾ ਨਾਭੇ ਦਾ, ਨਾ ਆਪਣੀ ਕਨਸਟੀਚੁਐਂਸੀ ਦਾ, ਕਿਸੇ ਦਾ ਕੁਝ ਨਹੀਂ ਸੁਧਾਰਿਆ। ਉਹਨਾਂ ਨੂੰ ਵੀ ਪੁੱਛਾਂਗੇ, ਉਹਨਾਂ ਨੂੰ ਵੀ ਸਵਾਲ ਕਰਾਂਗੇ।
ਮੇਨ ਮੁਕਾਬਲਾ ਕਿਸ ਨਾਲ ਮੰਨਦੇ ਹੋ?
ਕੋਈ ਮੁਕਾਬਲਾ ਨਹੀਂ ਹੈ ਜੀ, ਸਾਰੇ ਭੱਜਦੇ ਪਏ ਆ, ਟਿਕਟਾਂ ਛੱਡ ਕੇ ਭੱਜਦੇ ਪਏ। ਕੋਈ ਕੋਈ ਕਾਂਗਰਸ ਦੀ, ਅਕਾਲੀ, ਬੀਜੇਪੀ ਦੀ ਕੋਈ ਟਿਕਟ ਲੈਣ ਲਈ ਤਿਆਰ ਨਹੀਂ ਹੈ। ਜਿਹੜਾ ਬੰਦਾ ਜਿਹੜਾ ਬੰਦਾ ਕਾਂਗਰਸ ਦਾ ਪ੍ਰਧਾਨ ਸੀਗਾ ਹੁਣ ਬੀਜੇਪੀ ਦਾ ਪ੍ਰਧਾਨ ਹੈ। ਜਿਹੜਾ ਬੰਦਾ ਪੰਜਾਬ ਦਾ ਮੁੱਖ ਮੰਤਰੀ ਸੀ ਉਹਨੇ ਬੀਜੇਪੀ ਜੁਆਇਨ ਕਰ ਲਈ, ਉਹਦੀ ਘਰਵਾਲੀ ਨੇ ਬੀਜੇਪੀ ਜੁਆਇਨ ਕਰ ਲਈ, ਤੇ ਉਹ ਗੱਲ ਅਕਾਲੀ ਦਲ ਨਾਲ ਅਲਾਇੰਸ ਦੀ ਕਰ ਰਹੇ ਆ। ਇਹਦਾ ਮਤਲਬ ਕੀ ਹੋਇਆ? ਸਭ ਰਲੇ ਮਿਲੇ ਆ ਜੀ। ਇਹ ਕੋਈ ਨਹੀਂ ਹੈ ਟੱਕਰ ਮੇ, ਕਿਉਂ ਪੜੇ ਹੋ ਚੱਕਰ ਮੇ। ਸਾਡੇ ਬਿਲਕੁਲ ਕੋਈ ਹਰਾਸਮੈਂਟ ਜੀ ਸਾਡੇ ਵੱਲੋਂ ਕੋਈ ਨਹੀਂ। ਸਾਨੂੰ ਉਹਨਾਂ ਨੂੰ ਲੱਖ ਲੱਖ ਵਧਾਈਆਂ ਜੀ। ਕੇਂਦਰ ਸਰਕਾਰ ਨੇ ਚਿੱਠੀ ਲਿਖੀ ਆ, ਲੂੰਬੜ ਚਾਲਾਂ ਚੱਲਦੇ ਆ। ਕੇਂਦਰ ਸਰਕਾਰ ਦੀ ਚਿੱਠੀ ਆ, ਕੇਂਦਰ ਸਰਕਾਰ ਨੂੰ ਘਟੀਆ ਸੋਚ ਆ ਉਹਨਾਂ ਦੀ। ਸਾਡੇ ਵੱਲੋਂ ਜੀ, ਸਾਡੇ ਵੱਲੋਂ ਕੋਈ ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ, ਰੈਸਟ ਅਸ਼ੋਰ ਜੀ।
ਲੋਕਲ ਪ੍ਰਸ਼ਾਸਨ ਮੰਗ ਰਿਹਾ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਡਾਕਟਰ ਬਲਬੀਰ ਜੀ ਆ ਰਹੇ ਨੇ, ਕਿਸ ਤਰ੍ਹਾਂ ਨਾਲ?
ਰਿਸਪੌਂਸ ਹੈ।
ਪੰਜਾਬ ਸਰਕਾਰ ਦੇ ਵਿੱਚ ਬਹੁਤ ਹੀ ਬਿਹਤਰੀਨ ਕੰਮ ਕਰ ਰਹੇ ਨੇ ਜੀ ਸਿਹਤ ਮੰਤਰੀ ਡਾਕਟਰ ਬਲਬੀਰ ਜੀ ਔਰ ਇਸ।